ਮੈਂ ਵੀ ਦੇਖਾਂ ਦੂਆ ਲੋ ਲਾ ਕੇ। ਬਈ ਮਿਹਨਤ ਤਾਂ ਦੇਖੋ ਇਹਨਾਂ ਦੀ ਹੈ। ਕਹਿੰਦੇ ਮੇਰੇ ਵੀਰੋ, Dilpreet Dhillon Vlogs, Dilpreet Dhillon Vlogs channel ਦੀ ਬ੍ਰਾਂਡਿੰਗ ਹੈਗਾ ਕੁਛ। ਓਏ, ਉਹ ਮਹਾ ਚਾਹ ਲਿਆ ਤੇਰੇ ਵਾਸਤੇ ਮੈਂ। ਤੇ ਉਰੇ ਨਾ ਮਤਲਬ ਕੋਈ ਵੱਟ ਨਹੀਂ ਹੁੰਦੀ। ਟਰਾਲੀਆਂ ਦੀ ਐਵਰੇਜ ਪੈਣ 'ਚ ਸਭ ਤੋਂ ਵੱਡਾ ਕਾਰਨ ਏਸੀ ਦਾ ਹੁੰਦਾ। ਚੌਰਸ ਕਿੱਲੇ ਆ, ਕੋਈ ਵੱਟ ਨਹੀਂ, ਦੋ ਦੋ ਕਿੱਲਿਆਂ ਦੇ ਘੇਰੇ ਰੱਖੇ ਤੇ ਗੋਗੀ ਨੇ ਪਹਿਲਾਂ। ਦੇਖੋ ਆ ਇੱਕ ਸਿਆੜ ਜਿਹਾ ਹੁੰਦਾ, ਆ ਖੁੱਡ ਹੁੰਦੀ ਹੈ ਸਾਡੇ ਪਾਣੀ ਤਾਰਨ ਨੂੰ ਤੇ ਪਾਣੀ ਲਾਉਣ ਨੂੰ। ਆ ਚੌਰਸ ਕਿੱਲਾ, ਕੋਈ ਵੱਟ ਨਹੀਂ ਵਿੱਚ। ਕੇਰਾਂ ਕਟਰ ਥੱਲੇ ਛੱਡ ਦੋ, ਭਜਾਈ ਫਿਰੀ ਚਲੋ ਮਸ਼ੀਨ, ਮਤਲਬ ਹੀ ਨਹੀਂ ਵੀ ਕਿਸੇ ਪਾਸੇ ਤੇ ਕੋਈ ਮਿੱਟੀ ਚੱਕ ਲੂਗੀ। ਚੁੱਪ ਕਰ ਜਾ ਗੋਗੀ, ਚੁੱਪ ਕਰ ਜਾ, ਮੇਰੇ ਤੋਂ ਤੇਰਾ ਦੁੱਖ ਨਹੀਂ ਦੇਖਿਆ ਜਾਂਦਾ। ਬਸ ਦੋ ਦਿਹਾੜੀਆਂ ਦਾ ਕੰਮ ਰਹਿ ਗਿਆ, ਮਾੜੀ ਜਿਹੀ ਆਵਾਜ਼ ਘੱਟ ਕਰ। ਮਿੱਤਰਾ, 2 ਦਿਨ ਦਾ ਕੰਮ ਰਹਿ ਗਿਆ। ਇਹਨੂੰ ਕਿਹਾ ਵੀ ਔਖਾ ਸੌਖਾ ਹੋ ਕੇ ਤੂੰ ਬਾਈ ਬੱਬੂ ਮਾਨ ਨੂੰ ਸੁਣ ਦੋ ਦਿਹਾੜੀਆਂ, ਐਵੇਂ ਨਾ ਕਰ। ਹਾਂਜੀ ਬਈ ਮਿੱਤਰੋ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ 2 ਦਿਨ ਦਾ ਕੰਮ ਰਹਿ ਗਿਆ, 2 ਦਿਨ ਹੋ ਗਏ ਆਪਣੇ ਚੱਲ ਰਹੀਆਂ ਦੋਨੇ ਮਸ਼ੀਨਾਂ। ਕੱਲ ਤਾਂ ਸਾਰਾ ਦਿਨ ਦੇਣੀ ਲੈਣੀ, ਮਤਲਬ ਜਿੱਥੇ ਕਿਤੇ ਟਰਾਲੀਆਂ ਕਿਸੇ ਦੀਆਂ 2, 5, 7, 10 ਕਿਸੇ ਕਿਤੇ ਗੇਰਨੀ ਤੇ ਸਾਰਾ ਆਪਾਂ ਨੇ ਉਵੇਂ ਫਾਈਨਲ ਕਰਤਾ। ਤੇ ਹੁਣ ਆਪਣੇ ਕੁੱਪ ਲਾਵਾਂਗੇ, ਪੰਜ ਕੁੱਪ ਲਾ ਲੈਣੇ ਆ ਵੱਡੇ। ਤੇ ਤੂੜੀ ਚੰਗੀ ਬਣ ਰਹੀ ਹੈ ਇਸ ਵਾਰ। ਮਤਲਬ ਪੰਜ ਕੁੱਪ ਲਵਾ ਕੇ ਨਾ ਫਿਰ ਜਿੰਨੀ ਵੀ ਉੱਪਰ ਬਚ ਗਈ, 10 ਟਰਾਲੀਆਂ, 15 ਟਰਾਲੀਆਂ, 5, 10, 7, ਜਿੰਨੀਆਂ ਵੀ ਬਚ ਗਈਆਂ, ਤਾਂ ਫਿਰ ਉਹ ਆਪਾਂ ਨੇ ਚੰਡੀਗੜ੍ਹ ਨਾਲ ਦੀ ਨਾਲ ਵੇਚ ਦੇਣੀ ਹੈ। ਤੇ ਉਹ ਸਾਰੀ ਆਪਾਂ ਲੇਬਰ ਆਪਣੇ ਕੋਲ ਹੈਗੀ ਆ, ਲੇਬਰ ਨਹੀਂ ਛੱਡਣੀ ਕੁੱਪਾਂ ਵਾਲੀ। ਤੇ ਇਹ ਤੋਂ ਬਾਅਦ ਲੇਬਰ ਤਾਂ ਕੁੱਪਾਂ ਦਾ ਕੰਮ ਨਿਬੜਦੀ ਸਾਰੇ, ਫਿਰ ਆਪਾਂ ਨੇ ਦੂਈ ਕਢਾਉਣੀ ਹੈ ਰੂੜੀ, ਹਨਾ, ਢੇਰ ਢੂਰ ਜਿਹੇ ਜਿਵੇਂ ਆਪਾਂ ਨੇ ਉਹ ਕਢਾਉਣੇ ਹੁੰਦੇ ਆ, ਹਨਾ, ਤੇ ਉਹੀ ਲੇਬਰ ਫਿਰ ਆਪਾਂ ਨੇ ਉੱਧਰ ਲਾ ਦੇਣੀ ਹੈ। ਕੰਮ ਖਾਸ ਹੈ ਇਹਨਾਂ ਦੀ, ਜੀਰੀ ਲਵਾਈ ਤੱਕ ਦਾ ਕੋਟਾ ਫੁੱਲ ਹੋਇਆ ਪਿਆ ਇਹਨਾਂ ਦਾ, ਜਾਣੀ ਵੇਹਲ ਨਹੀਂ, ਪੈਸਾ ਚੰਗਾ ਕਮਾ ਕੇ ਜਾਣਗੇ। ਕੁੱਪਾਂ 'ਚ ਬਹੁਤ ਪੈਸਾ ਬਣਾ ਰਹੇ ਆ ਐਤਕੀ, ਲੇਬਰਾਂ ਘੱਟ ਹੈ। ਤੇ ਮੈਂ ਟਰਾਲੀ ਪਵਾ ਦੇਵਾਂ ਗੋਗੀ ਨਾਲ, ਉਹਦੇ ਬਾਅਦ ਮਾਰਦੇ ਆ ਗੱਲਾਂ ਬਾਤਾਂ। ਉਰੇ ਬਣਾ ਕੇ ਨਾ ਪਿੰਡ ਜਾਣਾ ਪਹਿਲਾਂ, 2 ਕਿੱਲੇ ਬਣਾ ਕੇ ਫਿਰ ਪੌਣਾ ਬਣਾ ਕੇ ਨਾ ਫਿਰ ਆਪਣੇ ਖੇਤਾਂ 'ਚ ਪਹੁੰਚ ਜਾਂਗੇ, ਠੀਕ ਹੈ ਬਾਈ। ਸਿਖਰ ਦੁਪਹਿਰਾ, ਪੂਰਾ ਦੁਪਹਿਰਾ ਨੱਚਣ ਲੱਗ ਗਿਆ, ਜਿਵੇਂ ਕਹਿ ਦਿੰਦੇ ਨਾ, ਇੰਨਾ ਸੇਕ ਵੱਜਣ ਲੱਗ ਗਿਆ, ਬਹੁਤ ਗਰਮੀ ਬਹੁਤ ਹੋ ਗਈ। 9 ਕੁ ਵਜੇ ਨੂੰ ਐ ਹੋ ਜਾਂਦਾ ਵੀ ਯਾਰ ਬੱਲੇ ਬੱਲੇ ਬੱਲੇ, ਐਤਕੀ ਰਿਕਾਰਡ ਟੁੱਟਣਗੇ। ਉੱਤੋਂ ਕੁੱਤੜੀ ਗਣਤਾ ਲੈਂਦੀ ਆ ਬਹੁਤ, ਓਡੋਮੋਸ ਜੀ ਵੀ ਕਿੰਨੀ ਕੁ ਲਾਈ ਜਾਈਏ ਯਾਰ। ਕੱਲ ਦਾ ਬਲੇਡ ਲਾਤਾ ਦੇਖ ਲੈ ਗੋਗੀ ਨੇ, ਇੱਕ ਵਾਰ ਟਾਪਾ ਚੱਕ ਕੇ ਨਹੀਂ ਦੇਖਿਆ। ਦੂਈ ਮਸ਼ੀਨ ਦੇ ਤਾਂ ਬਥੇਰੇ ਸਿੱਧੇ ਕਰਤੇ, ਅੱਜ ਇਹਨੇ ਟਾਪਾ ਚੱਕ ਕੇ ਇਹਦਾ ਨਹੀਂ ਕਰਿਆ ਹੈਗਾ। ਚੱਲ ਪੈਂਦੀ ਹੈ ਜਦੀ। ਇਹ ਫਿਰਦਾ 70-80 ਟਰਾਲੀਆਂ ਅੱਗੇ ਦੂਏ ਟਰੈਕਟਰ ਨਾਲ ਤੇ। ਸੋਹਣਾ ਕੋਟਾ ਕਰ ਗਿਆ ਇਹ।
ਆ ਕਿਹਦਾ ਟਰੈਕਟਰ ਲਿਆਇਆ ਤੂੰ?
ਇਹ ਟਰਾਲੀ ਦੇਣੀ ਹੈ ਗੱਭਰੂ ਨੂੰ ਵੀ ਆਹ।
ਅੱਛਾ।
ਗੱਡੀ ਪਿੰਨ ਪਿੰਨ ਪਾਈ ਨੂੰ ਦੇਖ ਪਹਿਲਾਂ ਹੁੱਕ ਤੇ।
ਮਸਾਂ ਹੀ ਪਊਗਾ। ਆ ਇਹਨੂੰ ਗੱਭਰੂ ਨੂੰ ਕਹਿ ਦੀ ਕਿ ਆਹ ਪਿੰਨ ਨਹੀਂ ਚੱਲਣਾ ਹੈਗਾ, ਨਹੀਂ ਹੁੱਕ ਟੁੱਟ ਜਾਣੀ।
ਬਾ ਹੁਣ ਤਾਂ ਇਕੱਠੇ ਜਿਹੇ ਹੀ ਆ ਨਾ। ਦੂਆ ਟਰੈਕਟਰ ਆਪਣਾ ਕੋਲੇ ਚੱਲ ਰਿਹਾ ਜੀ, ਉਹ ਚੱਲ ਰਿਹਾ ਦੂਆ ਟਰੈਕਟਰ ਆਪਣੇ ਵਾਲਾ। ਦੋ ਟਰੈਕਟਰ ਲੱਗੇ ਹੋ ਤੂੜੀ ਢੋਣ, ਉਹ ਕੁੱਪਾ ਸਾਹਮਣੇ ਲੱਗ ਰਹੇ ਆਪਣੇ, ਉੱਥੇ ਜਾ ਰਹੀ ਹੈ ਤੂੜੀ। ਆ ਲੱਗ ਰਹੇ ਕੁੱਪ ਆਪਣੇ, ਚੱਲ ਰਹੀਆਂ, ਖਾਲੀ ਹੋ ਰਹੀਆਂ ਟਰਾਲੀਆਂ। ਕੁੱਪ ਵਾਲੇ ਭਈਏ ਹਲੇ ਹੈ ਨਹੀਂ, ਹਲੇ ਗਰੇ ਲਾ ਲੈਣੇ ਆ, ਲਾ ਲਾ ਕੇ ਰੱਖ ਲੈਣੇ। ਦੋ ਮਸ਼ੀਨਾਂ 'ਚ ਆਪਣੇ ਲੱਗੇ। ਕੰਮ ਅੱਜ ਦੋਵੇਂ ਪਾਸੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ। ਇੱਕ ਬੰਦਾ ਉੱਧਰੋਂ ਟਰਾਲੀ ਢੋ ਰਿਹਾ, ਅੱਜ ਦੋ ਟਰੈਕਟਰ ਰੱਖੇ ਆ। ਪਹਿਲਾਂ ਕੱਲ੍ਹ ਦੂਰ ਤਾਂ ਕੱਲ੍ਹ ਥੋੜ੍ਹਾ, ਤਾਂ ਕਰਕੇ ਦੋ ਟਰੈਕਟਰ ਰੱਖਣੇ ਪਏ ਤੇ। ਅੱਜ ਚਲੋ ਦੋ ਟਰੈਕਟਰ ਸਰੀ ਜਾਂਦੇ ਨਾਲ। ਤੇ ਹੁਣ ਮੈਂ ਪਹੁੰਚਿਆ ਡਿੰਪੇ ਚਾਚੇ ਕੋਲ, ਦਿਖਾਉਣਾ ਫਿਰ ਤੁਹਾਨੂੰ ਜਗਤਜੀਤ ਕਿਵੇਂ ਚੱਲਦੀ ਹੈ। ਜਗਤਜੀਤ ਤਾਂ ਸੋਹਣੀ ਚੱਲਦੀ ਹੈ, ਥੋੜ੍ਹਾ ਜਿਹਾ ਟਰੈਕਟਰ ਐਤਕੀ ਬੇਬਸ ਹੋਇਆ ਵਾ। ਚੱਲ ਖਿੱਚ ਧੂਹ ਕਰਕੇ ਲਾ ਗਿਆ ਸੀਜ਼ਨ ਪੂਰਾ। ਮੈਂ ਬਥੇਰਾ ਕਹਿੰਦਾ ਰਿਹਾ, ਮੈਂ ਦੂਆ ਪਾ ਲਓ, 555 ਬੜਾ ਪਾ ਲਓ, ਜਿਹੜਾ 57 HP ਵਾਲਾ। ਕਹਿੰਦੇ ਇਹਦੀ ਹੁਣ ਫੋਮ ਫੂਮ ਜਿਹੀ ਲਾ ਕੇ ਚੰਗੀ ਤਰ੍ਹਾਂ ਸ਼ੋਅ ਅਸੀਂ ਕਵਰ ਕਰੀ ਵੀ, ਉਹਦੀ ਕਰਦਾ ਕੁਰਦਾ ਨਹੀਂ ਜਾਂਦਾ। ਕਹਿੰਦੇ ਉਹਦੇ ਫਿਰ ਅੱਧੀ ਦਿਹਾੜੀ ਉਹਨੇ ਹੁਣ ਖਾ ਜਾਣੀ ਹੈ, ਫੈਵੀਕੋਲ ਲਾ ਕੇ ਲਾਉਂਦੇ ਨਹੀਂ ਲਾਉਂਗੇ। ਨਮਦਾ ਨਮਦਾ ਪੂਰਾ ਲੱਗਿਆ ਹੋਇਆ ਆਹ ਟਰੈਕਟਰ। ਮੈਂ ਤਾਂ ਕਹਤਾ ਵੀ ਆਹ ਲਾ ਲਓ, ਕਹਿੰਦਾ ਨਹੀਂ, ਦੂਜੇ ਹੀ ਲਾ ਕੇ ਰੱਖਣੇ। ਕਢਾਵਾਂ ਟਰਾਲੀ, ਲੱਗੀ ਨੇੜੇ। ਸੀਜ਼ਨ ਤੇ ਬਾਅਦ ਹੀ ਮਿਲਿਆ ਮੈਨੂੰ ਤੂੰ। ਤੈਨੂੰ ਕਿਹਾ ਤਾਂ ਆਹ ਟਰੈਕਟਰ ਲਾ ਲੈ ਆਹ।
ਨਾ, ਹੁਣ ਉਹਦੇ ਪਰ ਹੱਥ ਜਿਹਾ ਟਿਕ ਗਿਆ ਯਾਰ। ਉਹਦਾ ਨਜ਼ਾਰਾ ਹੈ।
ਇਹਦਾ ਵੱਧ ਨਜ਼ਾਰਾ, ਮੰਨ ਲੈ ਮੇਰੀ ਗੱਲ।
ਨਜ਼ਾਰਾ, ਚੱਲ ਉਹ ਤਾਂ ਤੇਰੀ ਗੱਲ ਠੀਕ ਆ। ਉਹਨੂੰ ਹੁਣ ਪੂਰਾ ਸੀਜ਼ਨ ਤਾਂ ਮੈਂ ਉਹਦੇ ਘਰੇ ਲਾਤਾ।
ਪੂਰਾ ਸੀਜ਼ਨ ਲਾਤਾ ਵੀ ਚਾਚੇ ਨੇ। ਮੈਂ ਨੰਬਰ ਲੈ ਗਿਆ ਤੂੰ ਐਤਕੀ।
ਨੰਬਰ ਕਾਹਦੇ?
ਜੇ ਮੈਂ ਹੁੰਦਾ, ਮੈਂ ਤਾਂ ਕਾਂਤ ਮੰਨ ਜਣੀ ਸੀ, ਮੈਂ ਛੇਤੀ ਕਹਿਣਾ ਤਾਂ ਵੀ ਆਹ ਪਾਓ ਬਸ, ਵੀ ਨਜ਼ਾਰਾ ਜਿਹਾ ਨਹੀਂ ਆਉਂਦਾ।
ਯਾਰ ਪਤਾ ਗੱਲ ਕਿਆ ਹੈ?
ਪਾਵਰਾਂ ਦਾ ਫਰਕ ਤਾਂ ਹੈਗਾ।
ਪਾਵਰ ਦਾ ਤਾਂ ਫਰਕ ਹੈਗਾ, ਮੈਂ ਤੇਰੀ ਗੱਲ ਮੰਨਦਾ। ਹੁਣ ਜੌਂਡੀਅਰ ਵੀ ਉਨੀਆਂ ਹੀ ਬਣਾਉਂਦਾ।
ਬਣਾਉਂਦੇ ਉਨੇ ਕੀ ਆ। ਹਾਂ, ਲੈ ਪਾ ਪਿੰਨ ਪਾ ਜਾ।
ਇਹ ਕਾਰਨ ਕਿ ਉਹਦਾ ਤੇਲ ਦਾ ਵੀ ਫਰਕ ਆ। 18 ਟਰਾਲੀਆਂ ਬਣਾਉਂਦਾ।
ਬੱਲਾ ਬੱਲਾ ਬੱਲਾ, ਆ ਕਿੱਥੇ ਭੱਜ ਕੇ ਗਈ ਆ?
ਆਪਾਂ ਨੇ ਡੀਜ਼ਲ ਵੀ ਦੇਖਣਾ ਨਾ।
ਚੱਲ।
ਜਗਤਜੀਤ ਫਿਰ ਠੀਕ ਚੱਲਦੀ ਆ?
ਜਗਤਜੀਤ ਓਕੇ ਆ।
ਸੋਹਣੀ ਮਸ਼ੀਨ ਆ ਨਾ ਚਾਚਾ? ਉਹ ਇੱਕ ਹੈ ਵੀ ਕੋਈ ਮਸ਼ੀਨ ਤੰਗੀ ਨਹੀਂ ਕਰਦੀ, ਕੋਈ ਬ੍ਰੇਕ ਡਾਊਨ ਜਾਂ ਕੁਛ, ਹਨਾ?
ਨਾ, ਬ੍ਰੇਕ ਡਾਊਨ ਨਹੀਂ ਹੈਗੀ।
ਮਹਾਰਾਜ ਦੀ ਕਿਰਪਾ ਜਣੀ। ਹਾਂ।
ਬਸ ਅੱਜ ਉਹ ਚੈਨ ਦਾ ਲੌਕ ਪਾਇਆ।
ਅੱਜ? ਹਾਂ, ਚੱਲ ਫਿਰ ਖਿੱਚ ਦੇ ਕੰਮ ਨੂੰ ਕੇਰਾਂ। ਮੈਂ ਠੀਕ ਹੈ। ਲਾ ਇੱਧਰ ਨੂੰ ਗੇਅਰ, ਮੈਂ ਤੇਰੇ ਨਾਲ ਤੋਰ ਕੇ ਦੇਖਾਂ ਵੀ ਕਿੰਨਾ ਕੁ ਤੁਰਦਾ। ਦੇਖਾਂ ਤੋਰੇ ਦਾ ਫਰਕ ਹੈ। ਕਿੰਨੇ ਚੱਕਰਾਂ 'ਤੇ ਚਲਾਉਣਾ ਹੈ? 1500। ਗੋਗੀ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ। ਜ਼ਿਆਦਾ ਧਰਮਪ੍ਰੀਤ ਸੁਣ ਲਿਆ ਮੈਨੂੰ ਲੱਗਦਾ ਤਾਂ। ਤੇਰੇ ਸੀਨੇ 'ਚ ਨਾ ਦਰਦ ਹੀ ਦਰਦ ਭਰ ਗਿਆ ਮੈਨੂੰ ਲੱਗਦਾ। ਇਹ ਬਾਈ ਬੰਦਾ ਨਾ ਅੱਜ ਹੁਣ ਨਹਾ ਕੇ ਆਇਆ ਸਿਖਰ ਦੁਪਹਿਰੇ 'ਚ। ਦੇਖੋ ਵੀ ਕੰਮ ਦਾ ਟਾਈਮ ਹੈ। ਇੱਕ ਮਸ਼ੀਨ ਉਹ ਚੱਲਦੀ ਹੈ, ਇੱਕ ਮਸ਼ੀਨ ਉਹ। ਮਾੜਾ ਜਿਹਾ ਪਿਲਾ ਜਾ ਪਾਣੀ ਬਾਈ ਬਣ ਕੇ, ਪਾਣੀ। ਹੋਈ ਪਈ ਆ ਢਿੱਲੋਂ ਢਿੱਲੋਂ। ਚੱਲ ਫਿਰ ਆਉਣ ਦੇ, ਕਰ ਅੱਗੇ। ਉਹ ਮੈਂ ਚਾਹ ਲਿਆਇਆ ਤੇਰੇ ਵਾਸਤੇ, ਚਾਹ ਪੀ ਲਈਂ ਹੁਣ। ਹਾਂ ਹਾਂ, ਧੱਕਾ ਪੈਂਦਾ ਨਾ ਬਹੁਤ, ਆਪਣੀ ਆਪਣੀ ਤਾਂ ਰਹਿ ਗਈ ਯਾਰ, ਕਾਹਨੂੰ ਪਰਵਾਹ ਕਰ। ਸਾਲੇ 2 ਦਿਨ ਹਲੇ ਹੋਰ ਲੱਗ ਜਾਣੇ ਆ ਨਾ। ਕਹਿੰਦੇ ਮੇਰੇ ਵੀਰੋ, Dilpreet Dhillon Vlogs, Dilpreet Dhillon Vlogs channel ਦੀ ਬ੍ਰਾਂਡਿੰਗ ਹੋਈ। ਚੱਲ ਚੱਲ, ਕਿਉਂ ਤੇਲ ਫੂਕਿਆ? ਚੱਲ ਅੱਗੇ। ਦੇਖੋ ਟਰਾਲੀਆਂ ਜੱਚਦੀਆਂ ਕਿ ਨਹੀਂ? ਮਿਹਨਤ ਆ ਬਾਈ, ਮਿਹਨਤ। ਇੱਕ ਸਾਰ ਦੀਆਂ ਬਣਾਈਆਂ ਵੀ ਚਾਰ ਟਰਾਲੀਆਂ, 3 ਐਂਡ 4। ਇੱਕ ਦੋ ਨੰਬਰ ਉਹ ਦੂਜੀ ਮਸ਼ੀਨ ਤੇ ਆ, ਇੱਕ ਗੱਭਰੂ ਲੈ ਗਿਆ ਅੱਜ। ਮਸ਼ੀਨ ਦੇ ਵਿੱਚੇ ਵੀ ਹੈ। ਇਹ ਬਾਈ ਵੱਡਾ TRACTOR ਆਪਣਾ ਇਹ, ਮਤਲਬ ਇਹ 16 ਦੇ ਟਾਇਰਾਂ 'ਚ ਹੈ। ਇਹ 57 HP ਵਾਲਾ ਹੈ। ਮੈਂ ਬਾਹਰ ਜਹਾਨ ਦੀ ਲਾ ਲਈ, ਮੈਂ ਇਹ ਵੀ ਦੇਖ ਲਓ ਯਾਰ ਚਲਾ ਕੇ, ਇਹਨੂੰ ਵੀ ਚਲਾ ਲਓ ਵਿਚਾਰੇ ਨੂੰ। ਇਹਦੇ ਨਾਲ ਤੂੰ ਲੇਜ਼ਰ ਪਰੇ ਲਾਈ ਇਹਨੂੰ। ਹੁਣ ਲੇਜ਼ਰ ਪਰ ਫੇਰ ਮੈਨੂੰ ਸੈਂਟਰ ਗੇਅਰ ਦਿੱਤਾ। ਚੱਲ ਕੋਈ ਨਹੀਂ, ਸੈਂਟਰ ਗੇਅਰ ਦਾ ਵੀ ਬਾਈ ਵੱਖਰਾ ਹੀ ਸਵਾਦ ਹੈ। 855 ਵੀ ਸੈਂਟਰ ਗੇਅਰ ਹੀ ਪਸੰਦ ਆ ਮੈਨੂੰ, ਅਰਜਨ ਵੀ ਸੈਂਟਰ ਗੇਅਰ ਹੀ ਪਸੰਦ ਆ। ਹੈਗਾ ਕੁਛ? ਓਏ, ਉਹ ਮਹਾ ਚਾਹ ਲਿਆ ਤੇਰੇ ਵਾਸਤੇ ਮੈਂ। ਤੁਸੀਂ ਗਲਤ ਲੈ ਜਾਂਦੇ ਯਾਰ।
ਉਹ ਗਲਤ ਨਹੀਂ, ਉਹ ਵੀਡੀਓ ਦੇਖ ਕੇ ਕਹਿਣਗੇ ਵੀ
ਨਹੀਂ, ਮੈਂ ਤਾਂ ਹਾਸੀ ਮਜ਼ਾਕ ਚ ਪੁੱਛਦਾ ਹੁੰਦਾ ਚਾਚਾ, ਪਤਾ ਹੈ ਤਾਂ ਆਪਣੇ ਫੋਲੋਵਰ ਆਪਣੀ ਯਾਰ ਜਾਣਦੇ ਆ ਉਹ ਵੀ, ਇਹ ਹਾਸੀ ਮਜ਼ਾਕ ਵਾਲੇ ਬੰਦੇ ਆ। ਲੈ ਇੱਥੇ ਰੱਖ ਕੇ ਨਾ ਬੈਟਰੀ ਬਾਕਸ ਤੇ ਤੂੰ ਆਪਣਾ ਗਲਾਸ ਭਰ ਲੈ।
ਇਹਦੇ ਵਿੱਚ ਕਿਆ ਲਿਖਿਆ ਵਾ? ਕਹਿੰਦੀ ਜੇ ਮੈਂ ਨਾ ਹੁੰਦੀ ਧੱਕੇ ਖਾਂਦਾ।
ਜੇ ਮੈਂ ਨਾ ਹੁੰਦੀ ਧੱਕੇ ਖਾਂਦਾ, ਧੱਕੇ ਖਾਣੇ ਤੇ ਨੇ ਚੰਦਰੇ ਨੇ, ਕਿਉਂਕਿ ਇਹ ਥੋੜਾ ਜਿਹਾ ਸੈਲਫ ਚ ਬੜੀ ਉਹ ਕਰਦਾ, ਇਹ ਬਹੁਤ ਕੈੜਾ ਸੈਲਫ ਦੇ ਪੱਖੋਂ।
ਚੱਲ।
ਜਿਹੜੀ ਬੈਟਰੀ ਹੈ ਨਾ ਪਰ ਜਵਾਬ ਦੇ ਦਿੰਦੀ ਹੈ ਨਾ ਸਟੈਂਡਰਡ, ਉਹਦੇ ਨਾਲ ਵੀ ਸਟਾਰਟ ਹੋਈ ਜਾਂਦਾ।
ਸਟੈਂਡਰਡ ਆਹ ਡਾਊਨ ਜੀ ਉਹ।
ਬੜੀ ਡੈਰੀ ਡੂਰੀ ਬੜੀ ਸਹੀ ਹੈ।
ਡੈਰੀ
ਰੱਖੀ ਮਿਲਦਾ ਹੈ।
ਚੱਲ ਠੀਕ ਹੈ, ਤੂੰ ਚਾਹ ਪਾ ਛੇਤੀ ਚਾਹ। ਮੈਂ ਜਾਣਾ ਹਲੇ ਉੱਧਰ, ਪਾਉਣੀ ਚਾਹ ਫਿਰ।
ਤੇ ਉਹਨਾਂ ਨੂੰ ਚਾਹ ਦੀ ਕਿਆ ਲੋੜ ਆ?
ਉਹ ਚੱਲ ਰਿਹਾ ਗੋਗੀ ਉੱਧਰ, ਗਰਦਾਂ ਠਾਲੀਆਂ ਪਈਆਂ ਮੋਟਰ ਕੋਲੋਂ ਨੇ।
ਦਰਦ ਤਾਂ ਨਹੀਂ ਹੁੰਦਾ ਅੱਜ ਉਹਦੇ?
ਹੈਂ?
ਦਰਦ ਤਾਂ ਨਹੀਂ ਹੁੰਦਾ?
ਸਾਲਾ ਰੋਜ਼ ਹੀ ਕਹਿੰਦਾ ਮੇਰਾ ਬੀਪੀ ਘਟਦਾ।
ਹਾਏ, ਇੱਥੇ ਦਰਦ
ਇੱਥੇ, ਹਾਂ, ਕਹਿੰਦਾ ਇੱਥੇ, ਇੱਥੇ ਵੀਰ ਜੀ ਤੂੰ ਚਲਾ, ਕਹਿੰਦਾ ਮੈਂ ਆਇਆ ਫਿਰ।
ਹੋਇਆ ਵਾ ਕੁਛ ਨਹੀਂ। ਜੇ ਕਿਤੇ ਹੂੰ ਕਿਤੇ
ਜਾ ਆਇਆ, ਚਾਚੇ ਨੂੰ ਫੜਾ ਕੇ ਮਸ਼ੀਨ ਜਾ ਆਇਆ।
ਮੈਂ ਦੇਖ ਲਿਆ ਤਾਂ ਮਹਾਂ ਦੱਸਾ ਟੰਗਤਾ ਉਹਨੇ ਮਸ਼ੀਨ ਪਰ।
ਹਾਂ, ਮੈਂ ਟਰਾਲੀ ਵੀ ਨਹੀਂ ਬਾਈਕ ਲੈ ਕੇ ਗਿਆ, ਵੀਰ ਜੀ ਤੂੰ ਹੀ ਲਾ ਲਈ, ਕਹਿੰਦਾ ਮੈਨੂੰ ਬਹੁਤ ਛੇਤੀ ਆ, ਮੈਂ ਕਿਹਾ ਚੱਲ ਜਾਇਆ, ਪਤਾ ਨਹੀਂ ਕੀ ਮਜਬੂਰੀ ਹੈ।
ਤੇ ਸਰਹੰਦ ਉੱਥੇ ਨਾ ਸਾਧੂਗੜ੍ਹ ਚਲੇ ਗਿਆ।
ਹਾਂ।
ਜਾਣ ਸਾਰ ਹੁਣ ਸਾਨੂੰ ਕਿਆ ਪਤਾ ਤਾ, ਟਰਾਲੀ ਹਜੇ ਪਾਉਣੀ ਸੀ, ਮੋਟਰਸਾਈਕਲ ਖੜਾਇਆ, ਭਈਆਂ ਨੂੰ ਛੱਡਣ ਗਿਆ ਤਾਂ ਜਾ ਕੇ ਫਟਾਫਟ ਕਿਸੇ ਨੂੰ ਨਹੀਂ ਪੁੱਛਿਆ।
ਹੁਣ ਤੂੰ ਆਹ ਕਿੱਲਾ ਬਣਾ ਕੇ ਉਹ ਸੱਚ ਪਿੰਡ ਕੋਲ ਜਾਏਗਾ?
ਉਹ ਬਣਾਉਣੇ ਪਿੰਡ।
5-6 ਕਿੱਲੇ, 5 ਕਿੱਲੇ ਉੱਥੇ ਆ ਨਾ।
ਹਾਂ।
ਬਾ ਫਿਰ ਲਪੇਟ ਕੇ ਰੱਖ ਕੰਮ ਨੂੰ ਹੁਣ। ਦੂਆ ਲੋ ਲਾ ਲਿਆ ਕਰ ਜਿੱਥੇ ਕਿਤੇ ਮਾੜੀ ਮੋਟੀ ਲੈਣ ਆਉਂਦੀ। ਕੱਲ੍ਹ ਨੂੰ ਯਾਰ ਇਹਨੂੰ ਦੇਖ ਲੈ, ਚਲਾ ਲੈ ਇੱਕ ਦਿਹਾੜੀ। ਹੋ। ਹੱਥ ਕਾਤੇ ਨਹੀਂ ਟਿਕੂਗਾ, ਇਹਦੇ ਪਰ ਵੀ ਟਿਕ ਜਾਣਾ।
ਨਹੀਂ, ਨਹੀਂ, ਹੁਣ ਨਹੀਂ ਚਲਾਉਂਦਾ, ਰਹਿਣ ਦੇ।
ਚਾਹ ਪਾ ਤੂੰ ਚੱਲ ਗਲਾਸ ਆਪਣੀ, ਤੂੰ ਗਲਾਸ ਰੱਖੀ ਜਾਣਾ, ਤੈਨੂੰ ਸਵੇਰੇ ਵਾਲਾ ਵੀ ਗਲਾਸ ਤੇਰੇ ਕੋਲੇ ਆ।
ਗਲਾਸ ਤੇਰੇ ਵਾਲਾ ਤੈਨੂੰ ਦੇ ਦੂੰਗਾ, ਮੈਂ ਕਿਹੜੇ ਘਰ ਨੂੰ ਲੈ ਕੇ ਜਾਣੇ ਆ।
ਐ ਨਾ ਕਰ। ਭਰ ਲਿਆ ਟਰਾਲੀ ਡਿੰਪੇ ਚਾਚੇ ਕੋਲੋਂ। ਤੇ ਬਾਈ TRACTOR ਦਾ ਤੋਰਾ ਹੀ ਦੱਸਦਾ ਵੀ ਫਰਕ ਪਾਉਂਦਾ ਹੈ ਬਹੁਤ। ਅੱਜ ਤਾਂ ਹੁਣ ਇਕੱਠੇ ਚੱਲ ਰਹੇ ਆ, ਇਕੱਠਿਆਂ 'ਚ ਵੀ ਬਹੁਤ ਫਰਕ ਪਾ ਗਿਆ ਇਹ। ਨਾਲੇ ਗੋਗੀ ਨੂੰ ਰੋਕ ਰੋਕ ਰੱਖਿਆ ਹੋਇਆ ਵੀ ਬਹੁਤਾ ਨਾ ਭਜਾਈਂ ਪਤੰਦਰਾ, ਟਰਾਲੀਆਂ ਨਹੀਂ ਉੱਥੇ ਲੱਗਣ ਨੂੰ ਥਾਂ ਹੈਗਾ, ਵੀ ਆਰਾਮ ਨਾਲ ਚੱਲੀ ਚੱਲ, ਬਹੁਤਾ ਖਿੱਚ ਕੇ ਨਾ ਚੱਲੀ। ਫੇਰ ਵੀ 2-2 ਕਿੱਲਿਆਂ ਦਾ ਘੇਰਾ ਰੱਖੀ ਫਿਰਦਾ ਹੈ। ਤੇ ਤੀਏ ਲੋ 'ਚ ਫਿਰਦਾ TRACTOR, ਦੇਖੋ ਫੂਸ ਵਾਲੀ ਲਾਈਨ ਦੇ ਉੱਪਰ। ਇਹ ਰਾਤ ਦੀ ਵੱਢੀ ਹੋਈ ਹੈ ਸਾਰੀ ਆਹ। ਇਹ ਮਤਲਬ ਬਹੁਤ ਟਾਈਮ ਦੀ ਵਢਾਈ ਹੋਈ ਵੀ ਹੈ, ਤਾਂ ਕਰਕੇ ਲਾਣ ਥੋੜਾ ਜਿਹਾ ਦਬਿਆ ਵਾ ਲੱਗਦਾ, ਪਰ ਤੂੜੀ ਬਹੁਤ ਨਿਕਲ ਰਹੀ ਹੈ। ਇੱਧਰ ਪਿਆ ਖਾਸਾ ਪਿਆ ਮਾਲ ਹਲੇ। ਬਹੁਤ ਤੇਜ਼ ਹਵਾ ਹੈ ਨਾ ਬਈ। ਮਿਹਨਤ ਤਾਂ ਦੇਖੋ ਇਹਨਾਂ ਦੀ ਹੈ, ਮਿਹਨਤ तो ਲੇਬਰ का है, ਲੇਬਰ ਤਾਂ ਸਭ ਤੋਂ ਜ਼ਿਆਦਾ ਮਿਹਨਤ ਹੈ ਕਿ ਨਹੀਂ? ਕੁੱਪ ਬਾਂਧਣਾ ਵੀ ਬੜਾ ਮੁਸ਼ਕਿਲ ਹੈ ਯਾਰ, ਹੈ ਨਾ? दूसरा बंदा ढीला पड़ गया ਅੱਜ, एक बंदा तबीयत डाउन हो गया उसका।
बुखार लग गया।
अच्छा, बुखार लग गया उन्हें।
मेहनत बहुत है ना।
मेहनत तो बहुत है। पंजा भी बहुत तकड़ा है, जो पंजा दे रखा है तुमको, ये भी तकड़े बंदे से ही चलता है।
ਬਾਈ ਕਹਿ ਦਿੰਦੇ ਆ ਵੀ ਇੱਕ ਟਰਾਲੀ ਪਹਿਲਾਂ ਹੀ ਦੂਰ ਤੇ ਆਉਂਦੀ ਹੁੰਦੀ ਹੈ, ਉੱਪਰ ਤੇ ਆਪਾਂ ਨੂੰ ਆਏਂ ਹੁੰਦਾ ਵੀ ਛੇਤੀ ਤਾਰ ਦੇਣ, ਛੇਤੀ ਤਾਰ ਦੇਣ, ਦੋਵੇਂ ਪਾਸੇ ਨੂੰ ਪੰਗਾ ਪੈ ਜਾਂਦਾ। ਇੱਕ ਤਾਂ ਟਰਾਲੀ ਦੂਰ ਤੇ ਆਉਂਦੀ ਹੈ, ਟਾਈਮ ਘੱਟ ਹੁੰਦਾ, ਨੰਬਰ 2 ਟਰਾਲੀ ਆਪਾਂ ਭਜਾ ਕੇ ਲਿਆਉਂਦੇ ਆ, ਟਰਾਲੀ ਦੀ ਤੁਵਾਈ ਹੋ ਜਾਂਦੀ ਹੈ। जो दूर से ट्राली आता है उसकी तुवाई बहुत हो जाती है, बहुत टाइट हो जाता है तूड़ी उसमें, उतारने में भी फिर दिक्कत आता होगा। हाँ। ਮੇਰੇ ਵੀਰੇ ਗੋਗੀ ਕੋਲ ਪਹੁੰਚ ਗਏ, ਤੋਰਾ ਚੈੱਕ ਕਰੀਏ ਮਾੜਾ ਜਿਹਾ ਗੋਗੀ ਦਾ, ਕਿਹੜੇ ਗੇਅਰ 'ਚ ਚੱਲਦਾ, ਕਿਹੜਾ ਗੇਅਰ ਹੈ? ਤੀਆ ਲੋ ਹੈ। ਮੈਂ ਵੀ ਦੇਖਿਆ ਦੂਆ ਲੋ ਲਾ ਕੇ। ਓਹੋ, ਆ 1400 ਚੱਕਰਾਂ ਪਰ ਹੈ, ਉਹ ਵੀ 1400 ਚੱਕਰਾਂ ਪਰ ਹੈ। ਰੇਸ ਨਹੀਂ ਲੱਗੀ ਵੀ। ਆ ਕਿਹੜਾ ਗੇਅਰ 'ਚ ਹੈ ਤੂੰ? ਕਿਹੜੇ ਗੇਅਰ 'ਚ ਹੈ? ਤੀਆ ਲੋ ਚੱਕਰ ਕਿੰਨੇ ਆ? ਮੈਨੂੰ ਵੀ 1500 ਕਰ ਲੈ। ਜਾਂ ਤੂੰ ਤੀਏ ਲੋ 'ਚ ਹੈ, ਦੂਏ ਲੋ 'ਚ ਹੈ? ਚੱਲ ਆ ਜਾ। ਲੋ, ਦੇਖੋ ਬਾਈ ਫਰਕ। ਦੇਖੋ ਦੂਏ ਲੋ 'ਚ ਕਿੰਨਾ ਤੁਰਦਾ ਇਹ। ਆ ਹੁਣ ਮੈਂ ਪਹਿਲਾ ਲੋ ਲਾਉਣਾ। ਆ ਹੁਣ ਪਹਿਲੇ ਲੋ 'ਚ ਹੈ, ਉਹ ਹੈਗਾ ਤੀਏ ਲੋ 'ਚ। ਦੂਆ ਲੋ ਲਾਈਂ, ਦੂਆ ਲੋ। ਆ ਦੇਖੋ, ਆ ਹੁਣ ਫਰਕ ਹੈ ਬਾਈ ਗੇਅਰਾਂ ਦਾ, ਸਾਲਾ ਸਪੀਡਾਂ ਦਾ ਬਹੁਤ ਫਰਕ ਹੈ। ਜਦ ਇਹਦਾ ਹੁਣ ਦੂਆ ਲੱਗਣਾ, ਆ ਲੰਘਦਾ ਲੈ, ਐਂ ਲੰਘਦਾ ਕਾਰ ਵਾਂਗ। ਆ ਹੁਣ ਪਹਿਲੇ ਲੋ 'ਚ ਵੀ ਜ਼ਿਆਦਾ ਇਹ, ਉਹਦਾ ਦੂਆ ਲੋ, ਇਹਦਾ ਪਹਿਲਾ ਲੋ, ਤਾਂ ਵੀ ਵੱਧ ਤੁਰਦਾ। ਇਹਦੇ ਨਾਲ ਨਹੀਂ ਮੈਚ ਹੈਗਾ ਕੋਈ। ਆਪਾਂ ਚੱਲੀਏ ਉਧਰ। ਚੰਗਾ, ਓਕੇ। ਆ ਜਾ, ਲਿਆ, ਇਹਦੇ ਨਾਲ ਵੀ ਸ਼ੰਕਾ ਕੱਢ ਲੈਂਦੇ ਆ। ਐਂ ਵੀ ਮੈਂ ਕਹਿੰਦੇ ਇਹਦੇ 16 ਦੇ ਟਾਇਰ ਪਏ ਵੇ ਆ ਵੀ ਇਹ ਵੱਧ ਤੁਰਦਾ ਹੋਊਗਾ। ਪਹਿਲਾ ਲੋ ਹੈ ਕਿ ਦੂਆ ਲੋ ਹੈ? ਕਿੰਨੇ ਚੱਕਰ ਕਰੇ ਵੇ ਆ? ਚੱਕਰ ਕਿੰਨੇ ਕਰੇ ਵੇ ਆ? ਚੱਕਰ ਕਿੰਨੇ ਕਰੇ ਵੇ ਆ, ਚੱਕਰ? ਉਹ ਤੂੰ ਦੂਆ ਲੋ ਲਾ ਲਿਆ। ਦੇਖਾ ਤਾਂ ਪਕੜਾ ਨਹੀਂ ਬੋਲਦਾ। ਇਹ ਵੀ ਰਹੀ ਹੈ। ਹਲਕਾ ਜਿਹਾ ਬਈ ਫਰਕ, ਉਹ ਡਰਦਾ ਨਾ। ਪਹਿਲਾ ਲਾਈਂ, ਪਹਿਲਾ। 1500, 1500। ਇੱਕੋ ਜਿੰਨਾ ਤੋਰਾ ਹੈ। ਉਹ ਵਹਿਮ ਪਾਤਾ ਤਾ ਸਾਨੂੰ ਏਜੰਸੀ ਵਾਲੇ ਨੇ, ਕਹਿੰਦੇ ਇਹ ਚ 14 ਦੇ ਟਾਇਰ ਤੇ ਪਹਿਲਾਂ। ਟਰਾਲੀ ਵੀ ਭਰਨੇ ਵਾਲੀ, ਕਿਤੇ ਤੋਰਾ ਦੇਖੀ ਜਾਈਏ। ਇੱਕੋ ਸਾਰ ਆ, ਇੱਕੋ ਸਾਰ ਆ। ਨਾ, ਨਾ, ਮੈਂ ਉਹੀ ਤੇਲ ਫੂਕੀ ਜਾਵਾਂ।
ਆਹੀ ਗੇੜਾ ਜਾਊਗਾ ਮੈਨੂੰ ਲੱਗਦਾ ਫਿਰ। ਚਲਾ ਲੈਂਦਾ ਹੋਰ। ਸਭ ਵਧੀਆ, ਨਿਬੜ ਜਾਣਾ, ਬਸ 2 ਦਿਨ ਦਾ ਕੰਮ ਰਹਿ ਗਿਆ ਕੱਲ੍ਹ ਨੂੰ। ਆਓ ਜੀ ਬਲੌਗਰ ਸਾਹਿਬ, ਇਹ ਆ ਬਈ ਭਾਣਜਾ ਸਾਡਾ। ਉਹ ਨਾ ਕੋਈ ਨਾ, ਐ ਨਾ ਕਰਿਆ ਕਰ। ਇਹ ਆ ਬਈ ਭਾਣਜਾ ਮੁੰਡਾ। ਤੂੰ ਐਂ ਦੱਸ, ਨਜ਼ਾਰਾ ਆਉਂਦਾ ਉੱਪਰ ਕਿ ਨਹੀਂ? ਬਸ ਕੈਬਨ ਦੀ ਕਮੀ ਆ ਨਾ ਇੱਕ ਹੁਣ।
ਕੋਈ ਕਲੱਚ ਦੀ ਲੋੜ ਨਹੀਂ।
ਕੁਛ ਨਹੀਂ ਨਾ, ਵਾਈਬ੍ਰੇਸ਼ਨ ਹੈ ਕਿ ਨਹੀਂ?
ਚੌਂਕੜੀ ਮਾਰ ਕੇ ਬਹਿ ਜਾਓ।
ਹਾਂ, ਸਹੀ ਗੱਲ ਹੈ।
ਮੈਂ ਪਹਿਲਾਂ ਲੱਤਾਂ ਕੱਢ ਕੇ ਬੈਠੀ ਸੀ, ਪਤਾ ਲੱਗਦਾ।
ਕੁਛ ਨਹੀਂ ਨਾ ਪਰਵਾਹ ਹੈ ਕੋਈ, ਜਿਹੜਾ ਮਰਜ਼ੀ ਗੇਅਰ ਲਾ ਲੈ। ਆ ਵੀ ਸਾਰੀ ਰਾਤ ਦੀ ਵੱਢੀ ਵੀ ਅਸੀਂ ਨੇ। ਤੂੜੀ ਚੰਗੀ ਬਣ ਰਹੀ ਹੈ ਇਹਦੇ 'ਚ। ਥਾਂ ਹੀ ਨਹੀਂ ਰਿਹਾ ਹੁਣ, ਉਹ ਮਸ਼ੀਨ ਹੋਰ ਪਾਸੇ ਭੇਜ ਦੇਣੀ ਹੈ। ਬਸ ਆਹੀ ਇੱਕ ਚਲਾ ਲੈਣੀ ਆਪਣੇ ਹੁਣ। ਉੱਥੇ ਜਗ੍ਹਾ ਹੀ ਨਹੀਂ ਰਹੀ ਹੁਣ ਕੁੱਪ ਵਾਸਤੇ। ਕੱਲ੍ਹ ਨੂੰ ਬਈਆਂ ਨੂੰ ਕਿਹਾ ਵੀ ਉਹ ਕੁੱਪ ਪੂਰਾ ਕਰੋ।
ਮੈਂ ਤਾਂ ਆਪ
ਭਰ ਗਿਆ ਥਾਂ ਜੋ ਉੱਪਰ ਸਾਰਾ, ਜਿਹੜਾ ਪਿਆਜ਼ਾਂ ਵਾਲਾ ਤਾਂ ਉਹ ਵੀ ਭਰ ਗਿਆ।
ਮੈਂ ਕਿਹਾ ਵੀ ਨਾਲ ਦੀ ਨਾਲ ਕੁੱਪ ਲਾਈ ਜਾਂਦੇ, ਨਾਲ ਦੀ ਨਾਲ।
ਹਾਂ, ਅੱਜ ਮੈਨੂੰ ਲੱਗਦਾ ਉੱਧਰ ਹੈਪੀ ਵੀਰ ਕਨੀ ਗਏ ਪਏ ਆ ਬਈਏ ਉੱਧਰ। ਉੱਧਰ ਕੁੱਪ ਲਾ ਰਹੇ ਆ, ਹਾਂ।
ਹੈਪੀ ਵੀਰ ਹੋਣੀ।
ਗੜੁੰਮ, ਪਰਾਂ ਨੂੰ ਮੋੜ, ਪਰਾਂ ਨੂੰ। ਸਿੱਧਾ ਹੀ ਲਈ ਆਉਣਾ ਕਰਤਾ। ਅੱਜ ਆਪਣੇ ਵਾਲੀ ਮੋਟਰ ਵੀ ਵਿਹਲੀ ਹੋ ਜਾਣੀ ਹੈ। ਯੋ ਰਹੀ ਆਪਣੇ ਵਾਲੀ। ਸਾਡੇ ਉਰੇ ਨਾ ਮਤਲਬ ਕੋਈ ਵੱਟ ਨਹੀਂ ਹੁੰਦੀ। ਟਰਾਲੀਆਂ ਦੀ ਐਵਰੇਜ ਪੈਣ 'ਚ ਸਭ ਤੋਂ ਵੱਡਾ ਕਾਰਨ ਏਸੀ ਦਾ ਹੁੰਦਾ। ਚੌਰਸ ਕਿੱਲੇ ਆ, ਕੋਈ ਵੱਟ ਨਹੀਂ, 2-2 ਕਿੱਲਿਆਂ ਦੇ ਘੇਰੇ ਰੱਖੇ ਤੇ ਗੋਗੀ ਨੇ ਪਹਿਲਾਂ। ਦੇਖੋ, ਆਹ ਇੱਕ ਸਿਆੜ ਜਿਹਾ ਹੁੰਦਾ, ਆਹ ਖੁੱਡ ਹੁੰਦੀ ਹੈ ਸਾਡੇ ਪਾਣੀ ਤਾਰਨ ਨੂੰ ਤੇ ਪਾਣੀ ਲਾਹੁਣ ਨੂੰ। ਆਹ ਚੌਰਸ ਕਿੱਲਾ, ਕੋਈ ਵੱਟ ਨਹੀਂ ਵਿੱਚ। ਕੇਰਾਂ ਕਟਰ ਥੱਲੇ ਛੱਡ ਦੋ, ਭਜਾਈ ਫਿਰੀ ਚਲੋ ਮਸ਼ੀਨ, ਮਤਲਬ ਹੀ ਨਹੀਂ ਵੀ ਕਿਸੇ ਪਾਸੇ ਤੇ ਕੋਈ ਮਿੱਟੀ ਚੱਕ ਲੂਗੀ। ਡਾਕਰ ਜ਼ਮੀਨ 'ਚ ਸਾਡੇ ਵੱਟ ਨਹੀਂ ਪਾਉਂਦੇ। ਜਿੱਥੇ ਵੱਟ ਪੈਂਦੀ ਹੈ, ਉੱਥੇ ਐਵਰੇਜ ਟੁੱਟਦੀ ਟੁੱਟਦੀ ਹੈ ਟਰਾਲੀਆਂ ਦੀ। ਕਈ ਕਹਿ ਦਿੰਦੇ ਆ ਵੀ ਅਸੀਂ ਯਾਰ 18-20 ਪਰੇ ਰਹਿ ਗਏ। ਜਿੱਥੇ ਵੱਟਾਂ ਹੈ, ਉੱਥੇ ਐਵਰੇਜ ਟੁੱਟੂਗੀ ਉਹ ਟੁੱਟੂਗੀ। ਜਿੱਥੇ ਚੌਰਸ ਘੇਰੇ ਆ, ਡਾਕਰ ਜ਼ਮੀਨ ਹੈ, ਨਰਮਾਈ ਨਹੀਂ ਫੜਦਾ ਲਾਣ, ਰਾਤ ਨੂੰ 11-12 ਸਾਨੂੰ ਨਾਰਮਲ ਜੇ ਵੱਜ ਜਾਂਦੇ ਆ, ਸਾਡੇ ਐਵਰੇਜ ਪੈ ਜਾਂਦੀ ਹੈ। ਕਾਰਨ ਇੱਕ ਤਾਂ ਵੱਟ ਨਹੀਂ, ਨੰਬਰ 2 ਨਰਮਾਈ ਨਹੀਂ ਪੈਂਦੀ। ਇਹ ਦੋ ਕਾਰਨਾਂ ਕਰਕੇ ਤੂੜੀ ਵੱਧ ਬਣਦੀ ਹੈ। ਹਮੇਸ਼ਾ ਡਾਕਰ ਏਰੀਏ ਦੇ ਵਿੱਚ ਤੂੜੀ ਵੱਧ ਬਣੂਗੀ। ਹੁਣ ਮੈਂ ਛੋਟੀ ਜ਼ਮੀਨ 'ਚ ਜਾ ਕੇ ਲਾਦਾ, ਉੱਤੋਂ ਉੱਥੇ ਵੱਟਾਂ ਹੋਣ ਪਈਆਂ ਵੀ, ਇੰਨੀ ਐਵਰੇਜ ਪੈਣੀ ਹੋਣੀ, ਜਿੰਨਾ ਮਰਜ਼ੀ ਸੰਦ ਤੜਾਈ ਜਾਵਾਂ ਮੈਂ। ਤਾਂ ਇਹ ਦੋ ਚੀਜ਼ਾਂ ਬਹੁਤ ਫਰਕ ਪਾਉਂਦੀਆਂ ਨੇ। ਚਾਹ ਛਕ ਲਈ ਹੁਣ ਤੇ ਚੱਲਦੇ ਹਾਂ ਟਰਾਲੀ ਲੈ ਕੇ। ਜਗ੍ਹਾ ਦੀ ਸ਼ਾਰਟੇਜ ਹੋ ਗਈ, ਹੁਣ ਇੱਕ ਮਸ਼ੀਨ ਲਾਉਣੀ ਹੈ। ਸਾਰੀ ਤੂੜੀ ਤੂੜੀ ਹੋ ਗਈ ਇੱਧਰ ਨੂੰ। हाँ बाबू भैया, आगे करें?
हाँ, थोड़ा सा कर देना।
थोड़ा थोड़ा सा नहीं होगा, फिर तो सारा ही होगा। थोड़ा थोड़ा नहीं करते, थोड़ा थोड़ा ट्राली नहीं आगे करेंगे हम।
हैं? पहले इसको ना पीछे डाले पे लगा लो, तूड़ी को डाले पे लगा लो, फिर कर देता हूँ आगे। ਤੂੰ ਆਪਣਾ ਗਲਾਸ ਭਰ ਪਹਿਲਾਂ ਤਾਂ।
ਕਿਆ ਇਹ ਪਹਿਲਾਂ ਦੱਸੋ।
ਉਹ ਮਿਕਸ ਹੈ ਸਮਾਨ, ਸਮਝੀਦਾ ਹੁੰਦਾ। ਖਾਰੇ ਵਾਲੀ ਬੋਤਲ ਚ ਲੈ ਆਇਆ ਮੈਂ ਪਾ ਕੇ।
ਹਾਂ, ਗਲਾਸ ਦਾ ਭੈਣ ਚੋਦ ਤਿੰਨ ਪਾਇਆ
ਬਾਹਰ ਕਿਸੇ ਨੂੰ ਸ਼ੱਕ ਨਹੀਂ, ਬਾਹਰ ਨਹੀਂ ਸ਼ੱਕ, ਤਿੰਨੇ ਭਰ ਲਾ। ਕਹਿੰਦੇ ਮੈਂ ਕਿਸੇ ਗਲਾਸ ਭਰਨ ਨੂੰ ਕਿਹਾ ਤਾਂ
ਗਲਾਸ ਤਾਂ ਕਹਿੰਦਾ ਤਿੰਨ ਪਏ ਐ।
ਹਾਂ ਵੀ ਮੈਂ ਤਿੰਨ ਭਰ ਲਏ ਬਾਈ।
ਮੈਂ ਤਿੰਨੇ ਭਰ ਲਏ।
ਕਿਤੇ ਬੜਾ ਸਾਰਾ ਨਾ ਚੱਕ ਲਈ ਗਲਾਸ ਵੀ,
ਗਲਾਸ ਤੈਨੂੰ ਪਤਾ ਹੀ ਆ, ਕਾਲਜਾ ਫੁੱਕਦਾ 50 ਗਾਣੇ ਮੇਜਰ ਦੇ।
ਬੋਤਲ ਕਿਤੇ ਛੋਟੀ ਪੈ ਜਾਵੇ। ਤੇਲ ਦਾ ਤਾਂ ਆਇਆ ਸਿਸਟਮ ਵੀ ਹੁਣ ਵੀ ਪਾ ਦਈਏ।
ਰਾਤ ਨਹੀਂ ਪਿਆ ਹੈਗਾ ਤੇਲ ਕਿਸੇ ਕੋਲ।
ਉਹ ਤੇਰੇ ਵੀਰੇ 16 ਦਾ ਟਰਾਲੀਆਂ ਬਣਾਈਆਂ ਕਹਿੰਦਾ।
ਰਾਤ ਤਾਂ ਘੱਟ ਬਣਾਈਆਂ ਯਾਰ, ਖੜਨਾ ਆਪ ਕੱਲ ਤਾਂ ਫਿਰ 10-10 ਕਿਲੋਮੀਟਰ ਪੱਤੇ ਤਾਂ ਟਰਾਲੀ ਆਉਂਦੀ ਦੀ ਗੱਲ।
ਆਹ ਦੇਖ ਟਰਾਲੀ, ਆਹ ਦੇਖ ਮੀਟਰ ਹਜੇ ਵੀ ਨਹੀਂ ਤੇਰਾ, ਹਜੇ ਨਹੀਂ ਸੁਣਨੀ। ਆ 17ਵੀਂ ਟਰਾਲੀ, 18ਵੀਂ ਵੀ ਭਰ ਦਿੰਦਾ ਮੈਂ।
ਅੱਡੀ ਪੇ ਪੈਰ ਪਰਾਂ ਕਰ ਤੂੰ ਉਧਰ।
ਲਾਲ ਚ ਸੂਈ ਆ ਗਈ ਤੀ ਹਜੇ।
ਨਾ ਹਟਾ ਆਉਣੀ ਆ।
ਅੱਛਾ, ਲਾਲ ਚ ਆਈ ਨਹੀਂ ਸੂਈ। ਕਿੱਥੇ ਗਿਆ ਮੀਟਰ?
ਦਿਲਪ੍ਰੀਤ, ਆ ਕੈਨੀ ਨੂੰ ਕਰ, ਛੇਤੀ ਕਰ।
ਆ ਤਾਂ ਕੂਲ ਵਾਲਾ। ਅੱਛਾ, ਉਹ ਆ ਮੀਟਰ, ਠੀਕ ਹੈ।
ਉਹ ਆ ਕੈਨੀ ਨੂੰ ਕਰ।
ਕਿੰਨੀ ਪਾ ਦੂੰਗਾ ਤੂੰ ਡੀਜ਼ਲ?
ਹਾਂ, ਤੂੰ ਆ ਖੋਲ ਕੇ ਤੇ ਮਾੜੇ ਹੱਥ ਲਵਾ ਦੇ, ਖੋਲ ਕੇ ਢੱਕਣਾ ਇਹਦੇ ਪਰ ਰੱਖ।
ਮੈਂ ਲਵਾ ਦਾਂ। ਉਹ ਵਾਹਿਗੁਰੂ, ਖੁੱਲ ਜਾ ਸਿਮ ਸਿਮ। ਦੇ ਲੋ ਬਈ, ਐ ਭੱਜ ਨੱਠ ਹੁੰਦੀ ਹੈ ਰਾਤ ਨੂੰ।
ਤਾਂ ਹੀ ਜੱਸਾ ਕੱਦਾ ਫੋਨ ਕਰਦਾ ਉਹਨਾਂ ਮੈਨੂੰ ਤਿੰਨ ਚਾਰ ਦਿਨ ਬਾਅਦ।
ਸਾਲੀਆਂ ਦੋ ਤੂੜੀਆਂ ਵਾਲੀਆਂ ਮਸ਼ੀਨਾਂ ਹੀ ਗੁੱਡੀਆਂ ਘੁਮਾ ਦਿੰਦੀਆਂ ਭਰਾ।
ਇੱਥੇ ਰੱਖ, ਇਹਦੇ ਪਰ ਰੱਖ ਐ।
ਆ ਲੈ ਫੜ।
ਛੱਡ।
ਹਾਂ, ਲੈ ਛੱਡਤਾ। ਕੀ ਫੜ ਬਚਾ ਕੇ ਡੁੱਲ ਜਾਣਾ। ਇਹ ਡੁੱਲ ਗਿਆ।
ਆਈ ਹੁਣ ਤਾਂ ਤਰੀਕਾ ਆ ਗਿਆ ਸਾਨੂੰ ਪੂਰੀ ਫੜ ਕੇ
ਕਦ ਡੁੱਲ ਗਿਆ?
ਹੁਣ ਤਾਂ ਜ਼ਹਿਰ ਦੇ ਕੇ ਪਾ ਦਿੰਦੇ ਆ ਤੇਲ।
ਪਾਉਂਦੇ।
ਇਹ ਅੱਧੀ ਰਾਤ ਨੂੰ ਟਿਕਾਉਣਾ ਨਹੀਂ ਮੋਟਰਸਾਈਕਲ।
ਉੱਪਰ ਕਰ ਲੈ।
ਅੱਗ ਵਾਂਗ ਲੈ ਕੇ ਆਵਾਂ। ਤੂੰ ਕਹਿੰਦਾ ਮੈਨੂੰ ਜੱਸੇ ਬਾਈ ਨੇ ਬਹੁਤ ਛੇਤੀ ਬੁਲਾਇਆ ਵਾ, ਜੱਸੇ ਬਾਈ ਕੋ ਬਾਅਦ ਚ ਜਾਣਾ।
ਉਹ ਯਾਰ, ਉਹ ਫੋਨ ਕਰੀ ਜਾਂਦਾ, ਫਿਰ ਕਹੂਗਾ ਆਇਆ ਨਹੀਂ ਹੈਗਾ।
ਮਾ ਤੂੰ ਪਹਿਲਾਂ ਇੱਧਰ ਆ ਜਾ, ਤੇਲ ਪਾਉਣਾ ਡਿੰਪੇ ਬਾਈ ਯਾਰ।
ਮੈਂ ਉਹ ਪ੍ਰਾਈਵੇਟ ਸਕੂਲ ਚ ਲਾਇਆ, 4 ਦਿਨ ਹੋ ਗਏ ਮੇਰਾ ਤਾਂ ਗੁੱਡੇ ਘਰ।
ਇਹਦਾ ਜਵਾਕਾਂ ਦੀ ਉਹਨਾਂ ਨੇ ਉਲਝਾ ਲਿਆ ਵਰਦੀਆਂ ਨੇ, ਉਹਦੇ ਸਕੂਲ ਦੀਆਂ ਵਰਦੀਆਂ ਸਮਾਤੀਆਂ ਹੁਣ।
ਭੈਣ ਚ ਹੁਣ ਫੇਰ ਦੁਬਾਰਾ ਅਸੀਂ ਰਾਣੀ ਮਾਜਰੇ ਲਾਇਆ ਬੱਚੇ ਸਕੂਲ ਮੈਂ, ਇੱਕ ਬੜਾ 11ਵੀਂ ਮਾ, ਛੋਟੀ ਕੁੜੀ ਲਾਤੀ।
ਹੁਣ ਦੁਬਾਰਾ ਤੇ ਫੇਰ ਨਵੀਆਂ ਸਮਾਈਆਂ 11ਵੀਂ 12ਵੀਂ ਚ। ਆ ਡੁੱਲ ਰਿਹਾ ਥੱਲੇ ਮੜ ਜੀ। ਕੇਨੀ ਨੂੰ ਟੇਢੀ ਕਰ, ਆਪਣੇ ਕਨੀ ਨੂੰ, ਆਪਣੇ ਕਨੀ ਨੂੰ, ਆਪਣੇ ਕਨੀ ਨੂੰ ਕਰ ਇਦਾਂ। ਹਾਂ, ਏਦਾਂ। ਚੱਲ ਹੁਣ ਡੀਜ਼ਲ ਨਾ ਮੰਗ ਲਈ, ਚਾਹੇ ਰਾਤ ਨੂੰ 12 ਵਜੇ ਤੱਕ ਚਲਾਈ ਚੱਲ, 1 ਵਜੇ ਤੱਕ ਚਲਾਈ ਚੱਲ, ਚਾਹੇ ਕਰਦੀ 10 ਵਜੇ ਬੰਦ। ਫਿਰ 1.5 1.5 ਕਿੱਲੇ ਤੋਂ ਬੜਾ ਘੇਰਾ ਇਹ, ਨਹੀਂ 1.5 1.5 ਕਿੱਲੇ ਦਾ ਘੇਰਾ। ਚੱਲ ਠੀਕ ਆ ਫਿਰ, ਹੈਂ ਚੱਲਦੇ ਆ।
ਤਾਂ ਹੀ ਤੈਨੂੰ ਇੱਧਰ ਛੱਡਿਆ ਵੀਰ ਜੀ, ਪਹਿਲਾਂ ਕਹਿ ਦੇਣਾ ਨਾ ਵੀਰ ਜੀ।
ਆ ਕੇਨੀ ਆਪਾਂ ਘਰਾਂ ਰੱਖ ਕੇ ਕੀਪ ਲੈ ਕੇ ਚੱਲੀਏ ਨਾ ਉਧਰ ਹੁਣ ਗੋਗੀ ਕੋਲ ਨੂੰ।
ਵੀਰ ਜੀ, ਤਕੜਾ ਡਰਾਈਵਰ ਚਾਹੀਦਾ।
ਚੰਗਾ ਫਿਰ, ਓਕੇ ਬਾਈ, ਸਤਿ ਸ੍ਰੀ ਅਕਾਲ, ਟਾਟਾ।
ਓਕੇ ਬਾਈ, ਸਤਿ ਸ੍ਰੀ ਅਕਾਲ ਖਾਰਾ।
ਉਹ ਲਓ ਜੀ ਮਿੱਤਰੋ, 10:30 ਵਜੇ ਦਾ ਟਾਈਮ ਹੋ ਚੁੱਕਿਆ ਤੇ ਦੋਵੇਂ ਮਸ਼ੀਨਾਂ ਇਕੱਠੀਆਂ ਲੱਗ ਗਈਆਂ। ਤੇ ਕਹਿੰਦੇ ਡਿੰਪੇ ਚਾਚੇ ਨੇ ਤੇ ਟਰਾਲੀ ਫੁੱਲ ਕਰ ਛੱਡੀ ਤੇ ਮਗਰੇ ਗੋਗੀ ਵੀ ਆ ਰਿਹਾ। ਹੌਰਨ ਮਾਰਦਾ ਮੈਨੂੰ। ਮੈਂ ਵੀ ਟਰਾਲੀ ਲਿਆਇਆ ਪਾ ਕੇ ਇੱਕ ਭਰ ਕੇ, ਉਧਰ ਆ ਗਿਆ ਤਾਂ ਗੋਗੀ ਚੱਲ ਰਿਹਾ ਝੋਟਾ ਮਗਰ ਮਗਰ ਨਾ ਖਾਂਦਾ ਜਾਂਦਾ ਖਾਂਦਾ। ਲੈ ਵੀ ਜੇ ਤੈਨੂੰ ਪਰਲੇ ਟਰੈਕਟਰ ਤੇ ਬਿਠਾ ਦਈਏ ਤੂੰ ਫਿਰ ਕੀ ਕਰੇਗਾ? ਤੂੰ ਬੰਦਾ ਦੇਖ ਲੈ, ਬੜਾ ਟਰੈਕਟਰ ਲੈ ਕੇ ਛੋਟੇ ਨੂੰ ਦੇਖ ਲੈ ਥਾਪੀਆਂ ਮਾਰਦਾ ਮੈਂ।